ਦਰ세ਵੀਐ ਅਹਨ ਸਹਜ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਇ ਹੋਵ ਸਿਫਤ ਖਸਮ ਦੀ ਨੂਰ ਅਰਸੋਹ ਗੁਰ ਸੋਹ ਝਟੀਐ ਤੁਧ ਰਠੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ ਸਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾਹੋ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਇਸਾ ਹੋ ਜਿਸ ਪਾਸ ਬਹਿਠਿਆ ਸੋਹੀ ਆ ਸਬਨਾ ਦਾ ਵੇਸਾ ਹੋ ਸਤਨਾ ਦੀਵਾ ਹੈ ਗੁਰੂ ਸਾਹਿਬ ਜੀ ਸਲੋਕ ਮਹੱਲਾ 3 ਜੀ ਸਤ ਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ ਹੁਣ ਡਿੱਠਾ ਮੁਕਤ ਨ ਹੋਵਈ ਜਿਚਰ ਸਬਦ ਨ ਕਰੇ ਵਿਚਾਰ ਸਤ ਗੁਰ ਨੂੰ ਸਭ ਕੋ ਵੇਖਦਾ ਜੇ ਤਾ ਜਗਤ ਸੰਸਾਰ ਦਿੱਠਾ ਮੁਕਤ ਨਾ ਹੋワイ ਜਿਚਰ ਸਬਦ ਨ ਕਰੇ ਵਿਚਾਰ

ਦੋ ਬੇਦਾ ਤਜ ਵਿਕਾਰ ਨਾਨਕ ਇੱਕ ਦਰਸਨ ਦੇਖ ਮਰ ਮਿਲੇ ਸਤ ਗੁਰ ਹੇਤ ਪਿਆਰੇ ਮਹੱਲਾ ਤੀਜਾ ਸਤ ਗੁਰ ਨਾ ਸੇਵਿਓ ਮੂਰਖ ਅੰਦਗਵਾਰੇ ਦੂਜਾ ਪਾਇ ਬਹੁਤ ਦੁੱਖ ਲੱਗਾ ਜਲਤਾ ਕਰੇ ਪੁਕਾਰ ਜਿਨ ਕਾਰਣ ਗੁਰੂ ਵਿਸਾਰਿਆ ਸੇ ਨਾ ਉਪਕਰੇ ਅੰਤਿਵਾਰ ਨਾਨਕ ਗੁਰਮਤੀ ਸੁਖ ਪਾਇਆ ਬਖਸ਼ੇ ਬਖਸਨ ਹਾਰ ਪਾੜੇ ਤੂੰ ਆਪੇ ਆਪੇ ਸਭ ਕਰਤਾ ਕੋਈ ਦੂਜਾ ਹੋਏ ਸੋ ਅਵਰੋ ਕਹੀਆ ਹਾਰੇ ਆਪੇ ਬੋਲਾ ਆਪੇ ਬੁਲਾਵਾ ਹਾਰੇ ਆਪੇ ਜਾਲ ਥਾਲ ਰਾਵੇ ਰਹੀਆਂ ਹਾਰੇ ਆਪੇ ਮਾਰਾ ਹਾਰੇ ਆਪੇ ਛੋਡਾ ਮਾਨ ਹਾਰੇ ਸਰਣੀ ਪਾੜ ਰਹੀ ਆ ਹਾਰੇ ਬਿਨ ਕੋਈ ਮਾਰੇ ਜੀਵਾਲ ਨਾ ਸਕੈ ਮਾਨ ਹੋਏ ਨਿਚਿੰਦ ਨਿਸਲ ਹੋਏ ਰਹੀ ਆ ਉਠ ਦਿਆ ਬਹਿ ਦਿਆ ਸੁੱਤਿਆ ਸਦਾ ਸਦਾ ਹਾਰੇ ਨਾਮ ਧਿਆਈ ਆ ਜਾਨ ਨਾਨਕ ਗੁਰ ਮੁਖ ਹਾਰੇ ਲਹੀਆ ਹਾਰੇ ਬਿਨ ਕੋਈ ਮਾਰੇ ਜੀਵਾਲੇ ਨ ਸਕੈ ਮਨ ਹੋਏ ਨਿਚਿੰਦ ਨਿਸਲ ਹੋਏ ਰਹੀ ਆ ਉਠ ਦਿਆ ਬਹਿ ਦਿਆ ਸੁੱਤਿਆ ਸਦਾ ਸਦਾ ਹਾਰੇ ਨਾਮ ਧਿਆਈਆ ਜਨ ਨਾਨਕ ਗੁਰਮੁਖ ਹਾਰੇ ਲਹੀਆ ਸੁਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹਲਾ 3 ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ ਦਿੱਠਾ ਮੁਕਤ ਨ ਹੋਵਈ ਜਿਚਰ ਸਬਦ ਨ ਕਰੇ ਵਿਚਾਰ ਰਾਗ ਵਡਹੰਸ ਕੀ ਵਾਰ ਪਾਉੜੀ ਇੱਕਵੀਂ ਸਲੋਕਾਂ ਨਾਲ